ਮੇਨ ਸਬਜ਼ੀ ਮੰਡੀ ਦੇ ਅੰਦਰ ਜਿਹੜੀ ਆਪਣਾ ਰਿਟੇਲ ਸਬਜ਼ੀ ਵਿਕ ਰਹੀ ਹੈ, ਕੀ ਉਹ ਵੇਚ ਸਕਦਾ, ਨਹੀਂ ਵੇਚ?
ਨਹੀਂ, ਹੋਲਸੇਲ ਮੰਡੀ ਦੇ ਵਿੱਚ ਰਿਟੇਲ ਸਬਜ਼ੀ ਨਹੀਂ ਵੇਚ ਸਕਦੇ ਹੈਗੇ।
ਸ਼ਰੇਆਮ ਵਿਕ ਰਹੀ ਹੈ ਉਸ
ਨਹੀਂ, ਉਹ ਅਸੀਂ ਚੈੱਕ ਕਰਕੇ ਬੰਦ ਕਰਵਾ ਦਿੰਦੇ ਹਾਂ, ਪਰ ਕੋਈ ਹੈਗੇ ਤਾਂ ਇਸ ਤਰ੍ਹਾਂ ਦੇ।
ਪਾਰਕਿੰਗ ਦੀ ਜਗ੍ਹਾ 'ਚ ਰੇਹੜੀਆਂ ਲਿਆ ਕੇ ਸਬਜ਼ੀ ਵੇਚ
ਨਹੀਂ, ਉੱਥੇ ਨਹੀਂ ਲਾ ਸਕਦੇ ਗੇ। ਜੇ ਪਾਰਕਿੰਗ ਜਗ੍ਹਾ ਹੈਗੀ ਹੈ, ਉੱਥੇ ਨਹੀਂ ਲੱਗਦੇ ਲਾ ਸਕਦੇ ਉਹ।
ਕਰਦੇ ਆ ਜੀ, ਉਹ ਠੇਕੇਦਾਰ ਪਰਚੀ ਕੱਟਦਾ।
ਠੇਕੇਦਾਰ ਪਰਚੀ ਕੱਟਦਾ।
ਉਹਨਾਂ ਅਸੀਂ ਚੈੱਕ ਕਰਕੇ ਉਹ ਵੀ ਕਰਾ ਦਿੰਦੇ ਹਾਂ, ਰਿਮੂਵ ਕਰਾ ਦਿੰਦੇ ਹਾਂ ਉੱਥੋਂ।
ਇੱਕ ਦੂਸਰੀ ਸਾਈਡ ਜਿਹੜੇ ਚੜ੍ਹਦੀ ਵਾਲੀ ਸਾਈਡ ਦੁਕਾਨਾਂ ਵਾ, ਉਹਨਾਂ ਦੇ ਅੱਗੇ ਕਾਫੀ ਅੱਗੇ ਅੱਡੇ ਵਧਾਏ ਹੋਏ ਆ ਔਰ ਇੱਥੋਂ ਤੱਕ ਦੱਸਿਆ ਜਾ ਰਿਹਾ ਵੀ ਦੁਕਾਨਦਾਰ 20-20 ਹਜ਼ਾਰ ਰੁਪਇਆ ਕਿਰਾਇਆ ਵੀ ਲੈ ਰਹੇ ਆ ਉਹਨਾਂ ਤੋਂ ਅੱਡੇ। ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ?
ਅਸੀਂ ਚੈੱਕ ਕਰ ਲੈਣੇ, ਐਕਚੁਅਲੀ ਉਹਦੀ ਦੁਕਾਨ ਹੈਗੀ ਸਾਡੇ ਉਹ ਏਰੀਆ ਤੋਂ ਬਾਹਰ ਹੈ, ਦੇਖ ਲੈਣਾ ਅਸੀਂ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪੰਜਾਬ ਸਰਕਾਰ ਵੱਲੋਂ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਲਗਾਤਾਰ ਬਿਆਨ ਦਿੱਤੇ ਜਾ ਰਹੇ ਕਿ ਕਿਸੇ ਦੇ ਵੀ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਆ ਉਹ ਨਹੀਂ ਕੀਤੇ ਜਾਣਗੇ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ। ਅਸੀਂ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ ਪਹੁੰਚੇ ਹਾਂ ਤੇ ਨਾਲ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਵੀ ਇੱਥੇ ਦੁਕਾਨਦਾਰਾਂ ਵੱਲੋਂ ਵੱਡੀ ਪੱਧਰ ਤੇ ਜਿਹੜੇ ਕਬਜ਼ੇ ਕੀਤੇ ਗਏ ਆ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਹੋਣ ਦੇ ਬਾਵਜੂਦ ਵੀ ਅੱਗੇ ਜਿਹੜੀਆਂ ਫੜੀਆਂ ਲਵਾਈਆਂ ਗਈਆਂ ਔਰ ਇਹ ਵੀ ਕਈ ਲੋਕਾਂ ਦਾ ਕਹਿਣਾ ਕਿ ਉਹਨਾਂ ਤੋਂ ਕਿਰਾਇਆ ਵੀ ਲਿਆ ਜਾ ਰਿਹਾ। ਦੂਸਰੇ ਪਾਸੇ ਜੇ ਸਬਜ਼ੀ ਮੰਡੀ ਦੇ ਅੰਦਰ ਦੀ ਗੱਲ ਕੀਤੀ ਜਾਵੇ ਤਾਂ ਹੋਲਸੇਲ ਮੰਡੀ ਦੇ ਅੰਦਰ ਰਿਟੇਲ ਵਿੱਚ ਸਬਜ਼ੀ ਨਹੀਂ ਵੇਚੀ ਜਾ ਸਕਦੀ, ਪਰ ਉੱਥੇ ਲਗਾਤਾਰ ਧੜੇ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਵੇਚੀ ਜਾ ਰਹੀ ਆ। ਜੇ ਰਿਟੇਲ ਮੰਡੀ ਦੀ ਗੱਲ ਕੀਤੀ ਜਾਵੇ ਤਾਂ ਪਾਰਕਿੰਗ ਦੇ ਵਿੱਚ ਰੇਹੜੀਆਂ ਲਾ ਕੇ ਸਬਜ਼ੀ ਵੇਚੀ ਜਾ ਰਹੀ ਹੈ, ਜਦੋਂ ਕਿ ਉੱਥੇ ਨਹੀਂ ਵੇਚੀ ਜਾ ਸਕਦੀ। ਹਾਲਾਂਕਿ ਰਿਟੇਲ ਮਾਰਕੀਟ ਵਾਲੇ ਵੀ ਇਸ ਗੱਲ ਨੂੰ ਲੈ ਕੇ ਇਤਰਾਜ਼ ਵੀ ਕਰਦੇ ਆ ਤੇ ਪਿਛਲੇ ਦਿਨੀ ਉਹਨਾਂ ਨੇ ਸ਼ਿਕਾਇਤ ਵੀ ਕੀਤੀ ਸੀ ਕਿ ਰਿਟੇਲ ਮਾਰਕੀਟ ਆ ਜਾਂ ਰੇਹੜੀਆਂ ਵਾਲੇ ਆ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਜਿਸ ਨੂੰ ਲੈ ਕੇ ਅੱਜ ਮੰਡੀ ਬੋਰਡ ਦੇ ਡੀਐਮਓ ਨਾਲ ਗੱਲਬਾਤ ਹੋਈ। ਉਹਨਾਂ ਨੇ ਕਿਹਾ ਕਿ ਜਿਹੜੇ ਨਜਾਇਜ਼ ਕਬਜ਼ੇ ਦੁਕਾਨਾਂ ਦੇ ਅੱਗੇ ਕੀਤੇ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਰਿਟੇਲ ਮੰਡੀ ਦੇ ਵਿੱਚ ਜਿਹੜੀਆਂ ਬਾਹਰ ਰੇਹੜੀਆਂ ਲੱਗਦੀਆਂ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਤੇ ਹੋਲਸੇਲ ਮੰਡੀ ਦੇ ਵਿੱਚ ਜਿਹੜੀ ਰਿਟੇਲ ਵਿੱਚ ਸਬਜ਼ੀ ਵੇਚੀ ਜਾਂਦੀ ਆ, ਉਹਨਾਂ ਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਤੇ ਕੁਝ ਦੁਕਾਨਾਂ ਦੇ ਵਿੱਚ ਜਦੋਂ ਉਹਨਾਂ ਨੂੰ ਕਿਹਾ ਕਿ ਬਹੁਤ ਅੱਗੇ ਉਹਨਾਂ ਨੇ, ਹਾਲਾਂਕਿ ਦੁਕਾਨਾਂ ਬਹੁਤ ਵੱਡੀਆਂ ਤੇ ਉਹਨਾਂ ਨੇ ਨਜਾਇਜ਼ ਤੌਰ ਤੇ ਕਬਜ਼ੇ ਕੀਤੇ ਹੋਏ ਆ, ਉਹਨਾਂ ਨੇ ਕਿਹਾ ਕਿ ਕੁਝ ਦੁਕਾਨਾਂ ਜਿਹੜੀਆਂ ਨਗਰ ਨਿਗਮ ਦੇ ਅੰਡਰ ਨੇ, ਜਿਸ ਕਰਕੇ ਅਸੀਂ ਕਾਰਵਾਈ ਨਹੀਂ ਕੀਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਪੜਤਾਲ ਕਰ ਰਹੇ ਹਾਂ, ਜੋ ਦੁਕਾਨਾਂ ਨੇ ਨਜਾਇਜ਼ ਕਬਜ਼ੇ ਕੀਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ। ਮੰਡੀ ਬੋਰਡ ਦੇ ਡੀਐਮਓ ਦਾ ਇਸ ਮਾਮਲੇ ਵਿੱਚ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵੀਰ ਜੀ, ਜਿਹੜੇ ਪਾਰਕਿੰਗ ਤੇ ਆਪਣੇ ਫੜੀਆਂ ਦੇ ਵਾਰਨਿੰਗ ਹੋ ਰਹੇ ਜਾਂ ਠੇਕਾ ਹੋ ਰਿਹਾ, ਉਸ ਬਾਰੇ ਕੀ ਕਹਿਣਾ ਹੈ?
ਹਾਂਜੀ, ਦੇਖੋ ਜੀ, ਆਪਣੇ ਨਾ ਪੰਜਾਬ ਦੇ ਵਿੱਚ ਸਾਰੀਆਂ ਜਿੰਨੀਆਂ ਸਬਜ਼ੀ ਮੰਡੀਆਂ ਹੈ, ਉੱਥੇ ਪਹਿਲਾਂ ਹੀ ਯੁੱਧ ਚਾਰਜ ਦੇ ਠੇਕੇ ਚੱਲ ਰਹੇ ਹੈ। ਬਠਿੰਡੇ ਵੀ ਚੱਲ ਰਹੇ ਕਈ ਸਾਲਾਂ ਤੋਂ। ਤੇ ਉਸ ਤੋਂ ਇਲਾਵਾ ਆਪਣੀ ਇੱਕ ਇੱਥੇ ਰਿਟੇਲ ਫੜੀ ਮਾਰਕੀਟ ਬਣੀ ਹੋਈ ਹੈ, ਉਹ ਵੀ ਪੰਜਾਬ 'ਚ ਪੰਜ ਛੇ ਜਗ੍ਹਾ ਬਣੀ ਹੋਈ ਹੈ। ਉਹ ਸਾਰਿਆਂ ਦੇ ਇਸ ਸਾਲ ਠੇਕਾ ਸਿਸਟਮ ਸ਼ੁਰੂ ਕੀਤਾ ਗਿਆ ਹੈਗਾ।
ਤੇ ਉਹਦਾ ਕੰਟੈਕਟ ਮਤਲਬ ਟੈਂਡਰ ਅਸੀਂ ਕਾਲ ਕੀਤਾ ਹੈ ਤੇ ਉਹਦੀ ਡੇਟ 12 ਤਰੀਕ ਹੈਗੀ ਹੈ ਖੋਲ੍ਹਣ ਦੀ, 12 ਤਰੀਕ ਟੈਂਡਰ ਮੰਗੇ ਗਏ ਆ।
ਉਹਨਾਂ ਦੇ ਪੈਸੇ ਹੁਣ ਤੁਸੀਂ ਵੀ ਲਿਆ ਕਰੋਗੇ ਜਾਂ ਇਕੱਲਾ ਠੇਕੇਦਾਰ ਹੀ ਲਿਆ ਕਰੂਗਾ?
ਨਹੀਂ, ਅਸੀਂ ਤਾਂ ਠੇਕੇਦਾਰ ਤੋਂ ਕਲੈਕਟ ਕਰ ਲਾਂਗੇ ਨਾ, ਮੰਥਲੀ ਜਿਹੜੀ ਹੋਊਗੀ ਉਹਦੀ ਟੈਂਡਰ ਫੀਸ ਜੋ ਵੀ ਹੋਊਗੀ, ਜੋ ਟੈਂਡਰ ਪਾਊਗਾ ਉਹ, ਉਹਦੇ ਉੱਪਰ ਉਹ ਠੇਕੇਦਾਰ ਹੀ ਉਹ ਕਲੈਕਟ ਕਰੂਗਾ ਉਸ ਤੋਂ।
ਜਿਹੜਾ ਫੜੀ ਦਾ ਰੇਟ ਹੋਊਗਾ ਉਹ ਫਿਕਸ ਹੋਊਗਾ ਕਿ ਜਿੰਨਾ ਮਰਜ਼ੀ ਲੈ ਸਕਦਾ?
ਨਹੀਂ, ਫਿਕਸ ਹੋਊਗਾ ਹੀ, ਟੈਂਡਰ ਦੇ ਸਾਰਾ ਰੇਟ ਦਿੱਤੇ ਹੋਏ ਆ ਹਰ ਚੀਜ਼ ਦੇ।
ਮੇਨ ਸਬਜ਼ੀ ਮੰਡੀ ਦੇ ਅੰਦਰ ਜਿਹੜੀ ਆਪਣਾ ਰਿਟੇਲ ਸਬਜ਼ੀ ਵਿਕ ਰਹੀ ਹੈ, ਕੀ ਉਹ ਵੇਚ ਸਕਦਾ ਨਹੀਂ ਵੇਚ ਸਕਦਾ?
ਨਹੀਂ, ਹੋਲਸੇਲ ਮੰਡੀ ਦੇ ਵਿੱਚ ਰਿਟੇਲ ਸਬਜ਼ੀ ਨਹੀਂ ਵੇਚ ਸਕਦੇ ਹੈਗੇ।
ਸ਼ਰੇਆਮ ਵਿਕ ਰਹੀ ਹੈ ਉਸ
ਨਹੀਂ, ਉਹ ਅਸੀਂ ਚੈੱਕ ਕਰਕੇ ਬੰਦ ਕਰਵਾ ਦਿੰਦੇ ਹਾਂ, ਪਰ ਕੋਈ ਹੈਗੇ ਤਾਂ ਇਸ ਤਰ੍ਹਾਂ ਦੇ।
ਕੋਈ ਉਹਨਾਂ ਕਾਰਵਾਈ ਹੋਊਗੀ?
ਬਹੁਤ ਚਿਰ ਤੋਂ ਵਿਕ ਰਹੀ ਹੈ, ਹੁਣ ਤੱਕ ਕੋਈ ਕਾਰਵਾਈ ਕੀਤੀ ਗਈ ਹੈ ਜੀ?
ਬਿਲਕੁਲ ਜੀ, ਜਦੋਂ ਮੈਂ ਬਤੌਰ ਸੈਕਟਰੀ ਬਠਿੰਡੇ ਰਿਹਾ, ਮੈਂ ਬਹੁਤ ਚੈੱਕ ਕਰਕੇ ਆਪ ਉਹਨਾਂ ਨੂੰ ਹਟਾਉਂਦਾ ਰਿਹਾ ਹੈਗਾ ਤੇ ਹੁਣ ਵੀ ਇਸ ਤਰ੍ਹਾਂ ਕੋਈ ਗੱਲ ਹੈਗੀ ਤਾਂ ਚੈੱਕ ਕਰ ਲੈਂਦੇ ਹਾਂ, ਕੋਈ ਗੱਲ ਨਹੀਂ।
ਇੱਕ ਰਿਟੇਲ ਮੰਡੀ ਦੇ ਵਿੱਚ ਵੀ ਬਾਹਰ ਜਿਹੜੀਆਂ ਰੇਹੜੀਆਂ ਲਗਾ ਲੈਂਦੇ ਆ ਜੀ, ਉਹ ਲਗਾ ਸਕਦੇ ਆ ਪਾਰਕਿੰਗ ਦੀ ਥਾਂ ਤੇ ਜੀ?
ਕਿਹੜੀ ਜਗ੍ਹਾ ਤੇ ਜੀ?
ਆਪਣੀ ਰਿਟੇਲ ਮੰਡੀ ਦੇ ਬਾਹਰਲੇ ਪਾਸੇ, ਰੋਡ ਵਾਲੇ ਪਾਸੇ ਜੀ।
ਪਾਰਕਿੰਗ ਬਣੀ ਹੈ ਜੀ।
ਰੇਹੜੀਆਂ ਪਾਰਕਿੰਗ ਦੀ ਜਗ੍ਹਾ 'ਤੇ ਰੇਹੜੀਆਂ ਲਿਆ ਕੇ ਸਬਜ਼ੀ ਵੇਚ।
ਨਹੀਂ, ਉੱਥੇ ਨਹੀਂ ਲਾ ਸਕਦੇ ਗੇ। ਜੇ ਪਾਰਕਿੰਗ ਜਗ੍ਹਾ ਹੈਗੀ ਆ, ਉੱਥੇ ਨਹੀਂ ਲੱਗਦੇ ਲਾ ਸਕਦੇ ਉਹ ਉੱਥੋਂ ਹਟਾ।
ਤੇ ਉਹ ਲਗਾਉਂਦੇ ਆ ਜੀ, ਉਹ ਠੇਕੇਦਾਰ ਪਰਚੀ ਕੱਟਦਾ ਤੈਨੂੰ 1000 ਰੁਪਏ ਦੀ।
ਠੇਕੇਦਾਰ ਪਰਚੀ ਕੱਟਦਾ।
ਕੋਈ ਨਾ, ਅਸੀਂ ਚੈੱਕ ਕਰਕੇ ਉਹ ਵੀ ਕਰਾ ਦਿੰਦੇ ਹਾਂ ਜੀ, ਰਿਮੂਵ ਕਰਾ ਦਿੰਦੇ ਹਾਂ ਉੱਥੋਂ, ਚੈੱਕ ਕਰਾ ਲੈਂਦੇ
ਇੱਕ ਦੂਸਰੀ ਸਾਈਡ ਜਿਹੜੇ ਚੜ੍ਹਦੀ ਵਾਲੀ ਸਾਈਡ ਦੁਕਾਨਾਂ ਵਾ, ਉਹਨਾਂ ਦੇ ਅੱਗੇ ਕਾਫੀ ਅੱਗੇ ਅੱਡੇ ਵਧਾਏ ਹੋਏ ਆ ਔਰ ਇੱਥੋਂ ਤੱਕ ਦੱਸਿਆ ਜਾ ਰਿਹਾ ਵੀ ਦੁਕਾਨਦਾਰ 20-20 ਹਜ਼ਾਰ ਰੁਪਇਆ ਕਿਰਾਇਆ ਵੀ ਲੈ ਰਹੇ ਆ ਉਹਨਾਂ ਤੋਂ ਅੱਡੇ ਵਾਲਿਆਂ ਤੋਂ।
ਹਾਂ। ਅੱਛਾ, ਇਸ ਤਰ੍ਹਾਂ ਸਾਡੇ ਕੋਈ ਧਿਆਨ 'ਚ ਨਹੀਂ ਕਿ ਜੀ, ਉਹ ਵੀ ਅਸੀਂ ਦੇਖ ਲੈਂਦੇ ਹਾਂ ਜੀ।
ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ?
ਅਸੀਂ ਚੈੱਕ ਕਰ ਲੈਂਦੇ, ਐਕਚੁਅਲੀ ਉਹਦੀ ਦੁਕਾਨ ਹੈਗੀ ਸਾਡੇ ਉਹ ਏਰੀਆ ਤੋਂ ਬਾਹਰ ਹੈ, ਦੇਖ ਲੈਣਾ ਅਸੀਂ।
ਨਹੀਂ, ਸਾਹਮਣੇ ਫਰੂਟ ਦੀਆਂ ਦੁਕਾਨਾਂ ਲੱਗੀਆਂ ਮੰਡੀ।
ਮੈਂ ਸਮਝ ਗਿਆ ਜੀ, ਦੁਕਾਨਾਂ ਫਰੂਟ ਦੀਆਂ, ਪਰ ਉਹ ਰਿਟੇਲਰ ਨੇ, ਉਹ ਸਬਜ਼ੀ ਮੰਡੀ ਦੇ ਏਰੀਆ ਵਿੱਚ ਨਹੀਂ ਹੈਗੇ, ਨਾ ਸਾਡੇ ਲਾਇਸੈਂਸੀ ਆ ਉਹ। ਫਿਰ ਵੀ ਅਸੀਂ ਚੈੱਕ ਕਰ ਲੈਂਦੇ ਵੀ ਕੀ ਹੋ ਰਿਹਾ ਉੱਥੇ।
ਮਲਤਾਨੀਆ ਰੋਡ ਨੂੰ।
ਜਿਹੜੀ ਸੜਕ ਆ ਮੁਲਤਾਨੀਆਂ ਰੋਡ ਵਾਲੀ ਹੈਗੀ, ਉਸ ਤੇ ਜਿਹੜਾ ਉਹ ਕਿਹਦੇ ਤੁਹਾਡੇ ਏਰੀਆ ਚ ਆਉਂਦੇ ਆ ਕਿ ਜਾਂ ਨਗਰ ਨਿਗਮ ਦੇ ਏਰੀਆ ਚ ਆਉਂਦੇ ਆ?
ਹਾਂਜੀ। ਉੱਥੇ ਜੀ ਕੁਝ ਏਰੀਆ ਡਿਵਾਈਡਰ ਤੋਂ ਪਹਿਲਾਂ ਤੱਕ ਤਾਂ ਮੰਡੀ ਬੋਰਡ ਦੇ ਅੰਦਰ ਆਉਂਦਾ ਹੈਗਾ, ਉੱਥੋਂ ਜਿੱਥੋਂ ਡਿਵਾਈਡਰ ਸ਼ੁਰੂ ਹੋ ਜਾਂਦਾ ਉਹ ਫਿਰ ਕਾਰਪੋਰੇਸ਼ਨ ਦੇ ਚਲਾ ਜਾਂਦਾ ਹੈਗਾ, ਸਾਡੇ ਅੰਡਰ ਨਹੀਂ ਹੈਗਾ ਉਹ।
ਉਸ ਏਰੀਏ 'ਚ ਫਿਰ ਬਹੁਤ ਜ਼ਿਆਦਾ ਜਿਹੜਾ ਮਾਲ ਹੈਗਾ ਦੁਕਾਨਦਾਰਾਂ ਦਾ, ਉਹ ਸੜਕਾਂ ਤੇ ਪਿਆ ਹੈਗਾ, ਜਿਹੜਾ ਵੀ ਪਾਰਕਿੰਗ ਹੈ ਉਹਦੇ 'ਚ ਪਿਆ ਹੈਗਾ 10-10 ਫੁੱਟ ਤੱਕ।
ਹਾਂਜੀ, ਠੀਕ ਹੈ ਜੀ।
ਉਹ ਤੇ ਕਾਰਵਾਈ ਕੋਈ ਕੀਤੀ ਗਈ ਹੈ?
ਉਹ ਵੀ ਕਰ ਚੈੱਕ ਕਰ ਲੈਂਦੇ ਅਸੀਂ, ਕਰਾ ਚੈੱਕ ਕਰ ਲੈਂਦੇ ਜੀ।